ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਜਿਹੜਾ ਮੈਂ ਤੁਹਾਨੂੰ ਐਪ ਦੱਸਣ ਜਾ ਰਿਹਾ, ਬਹੁਤ ਕੰਮ ਦੀ ਚੀਜ਼ ਹੈ। ਕੰਮ ਦੀ ਚੀਜ਼ ਇਸ ਤਰ੍ਹਾਂ ਹੈ ਕਿਉਂਕਿ ਜਿੰਨੇ ਵੀ ਸਰਕਾਰੀ ਡਾਕੂਮੈਂਟ ਜਾਰੀ ਹੁੰਦੇ, ਤੁਹਾਨੂੰ ਆਪਣੇ ਕੋਲ ਫਿਜ਼ੀਕਲ ਫਾਰਮ ਦੇ ਵਿੱਚ ਰੱਖਣ ਦੀ ਜ਼ਰੂਰਤ ਨਹੀਂ ਹੈ। ਉਹ ਆਨਲਾਈਨ ਇਸ ਐਪ ਤੇ ਚੜ੍ਹ ਜਾਂਦੇ ਤੇ ਤੁਸੀਂ ਇੱਥੋਂ ਡਾਊਨਲੋਡ ਕਰਕੇ ਰੱਖ ਸਕਦੇ। ਜਿੱਦਾਂ ਕਿ ਆਧਾਰ ਕਾਰਡ ਹੋ ਗਿਆ, ਉਸ ਤੋਂ ਅੱਗੇ ਹੋ ਗਿਆ ਸਾਡਾ ਪੈਨ ਕਾਰਡ, ਕੋਵਿਡ ਵਾਲੀ ਵੈਕਸੀਨ ਹੋ ਗਿਆ, ਡਰਾਈਵਿੰਗ ਲਾਇਸੈਂਸ, ਇਹ ਸਾਰਾ ਕੁਝ ਤੁਸੀਂ ਉਰੇ, ਇੱਥੋਂ ਤੱਕ ਕਿ ਆਪਣੇ ਜਿੰਨੀ ਮਾਰਕਸ ਸ਼ੀਟ ਹੁੰਦੀਆਂ, ਦਸਵੀਂ ਦਾ ਸਰਟੀਫਿਕੇਟ, ਪਲੱਸ ਟੂ ਦਾ ਸਰਟੀਫਿਕੇਟ, ਉਹ ਸਾਰਾ ਤੁਸੀਂ ਇੱਥੋਂ ਡਾਊਨਲੋਡ ਕਰ ਸਕਦੇ ਜਿਹੜੇ ਸਰਕਾਰ ਵੱਲੋਂ ਜਾਰੀ ਹੈ। ਤਾਂ ਇਸ ਨੂੰ ਅਗਰ ਤੁਸੀਂ ਯੂਜ਼ ਕਰਨਾ ਚਾਹੁੰਦੇ ਤਾਂ ਇਹ ਪ੍ਰੋਸੈਸ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੰਪਲੀਟ ਦੇਖਣ ਨੂੰ ਮਿਲਣਾ। ਤੇ ਇਹਦਾ ਇਹ ਫਾਇਦਾ, ਅਗਰ ਮੰਨ ਲਓ ਕਿ ਤੁਸੀਂ ਕਿਤੇ ਡਰਾਈਵ ਕਰਕੇ ਕਾਰ ਲੈ ਕੇ ਜਾ ਰਹੇ ਹੋ, ਤੁਹਾਡਾ ਲਾਇਸੈਂਸ ਘਰ ਰਹਿ ਜਾਂਦਾ, ਤਾਂ ਤੁਸੀਂ ਕਿਸੇ ਵੀ ਪੁਲਿਸ ਆਫੀਸਰ ਨੂੰ ਦਿਖਾ ਸਕਦੇ ਇਹਦੇ ਤੋਂ ਆਪਣਾ ਡਰਾਈਵਿੰਗ ਲਾਇਸੈਂਸ ਤੇ ਉਹ ਵੈਲਿਡ ਹੋਏਗਾ। ਤਾਂ ਇਸ ਕਰਕੇ ਇਹਨੂੰ ਐਪ ਨੂੰ ਆਪਣੇ ਮੋਬਾਈਲ ਦੇ ਵਿੱਚ ਜ਼ਰੂਰ ਡਾਊਨਲੋਡ ਕਰਕੇ ਰੱਖੋ ਤੇ ਇਹਨੂੰ ਕਿੱਦਾਂ ਯੂਜ਼ ਕਰਨਾ, ਉਹ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੰਪਲੀਟ ਦੱਸਾਂਗਾ। ਸੋ ਵੀਡੀਓ ਨੂੰ ਕੰਪਲੀਟ ਦੇਖਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਸਭ ਤੋਂ ਪਹਿਲਾਂ ਅਸੀਂ ਆਪਣਾ ਪਲੇ ਸਟੋਰ ਓਪਨ ਕਰ ਲੈਣਾ ਮੋਬਾਈਲ ਦੇ ਵਿੱਚ ਤੇ ਸਰਚ ਕਰਾਂਗੇ Digilocker. ਇਹ ਜਿਹੜਾ ਐਪ ਹੈ, ਇਹਦਾ ਨਾਮ ਹੈ Digilocker। ਸੋ ਜਿਵੇਂ ਆਪਾਂ ਇਹਨੂੰ ਸਰਚ ਕਰਾਂਗੇ, ਸੈਕੰਡ ਤੇ ਆ ਰਿਹਾ ਸਾਡੇ ਕੋਲ Digilocker। ਇਹਨੂੰ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਇੰਸਟਾਲ ਕਰ ਲਓ। ਸਾਡਾ ਆਲਰੇਡੀ ਇੰਸਟਾਲ ਹੈਗਾ, ਬਟ ਇਹਨੂੰ ਅਸੀਂ ਅਪਡੇਟ ਕਰ ਲਵਾਂਗੇ। ਅਗਰ ਅਸੀਂ ਐਮ ਬੀ ਦੀ ਗੱਲ ਕਰੀਏ, ਕੋਈ ਜ਼ਿਆਦਾ ਐਮ ਬੀ ਨਹੀਂ ਲੱਗਦੀ ਇਹਨੂੰ ਡਾਊਨਲੋਡ ਕਰਨੇ ਨੂੰ, ਈਜ਼ੀਲੀ ਤਰੀਕੇ ਦੇ ਨਾਲ ਡਾਊਨਲੋਡ ਹੋ ਜਾਂਦਾ। ਸੋ ਹੁਣ ਅਸੀਂ ਇਹਨੂੰ ਓਪਨ ਕਰ ਲਵਾਂਗੇ। ਸੋ ਜਿਹੜਾ ਸਾਡਾ Digilocker ਹੈ, ਉਹ ਓਪਨ ਹੋ ਗਿਆ ਵਾ। ਹੁਣ ਇਹ ਸਾਨੂੰ ਲੈਂਗੁਏਜ ਚੂਜ਼ ਕਰਨ ਲਈ ਕਹੇਗਾ, ਆਪਣੇ ਹਿਸਾਬ ਦੇ ਨਾਲ ਤੁਸੀਂ ਆਪਣੀ ਲੈਂਗੁਏਜ ਹੈ ਜਿਹੜੀ ਚੂਜ਼ ਕਰ ਸਕਦੇ। ਸੋ ਆਪਾਂ ਨੀਚੇ ਨੈਕਸਟ ਨੈਕਸਟ ਤੇ ਕਲਿੱਕ ਕਰਦੇ ਜਾਵਾਂਗੇ ਤੇ let's go ਤੇ ਕਲਿੱਕ ਕਰਾਂਗੇ। ਸੋ ਜਿਵੇਂ ਅਸੀਂ let's go ਤੇ ਕਲਿੱਕ ਕੀਤਾ, ਹੁਣ ਅਸੀਂ ਇੱਥੋਂ ਆਪਣਾ ਆਧਾਰ ਕਾਰਡ ਵੀ ਫੈਚ ਕਰ ਸਕਦੇ, ਆਪਣੇ ਤੱਕ ਡਾਊਨਲੋਡ ਕਰ ਸਕਦੇ, ਸਾਰਾ ਕੁਝ ਕਰ ਸਕਦੇ। ਬਸ ਨੀਚੇ ਗੈਟ ਸਟਾਰਟਡ ਤੇ ਕਲਿੱਕ ਕਰ ਦਿਓ ਤੇ ਆਪਣਾ ਜਿਹੜਾ ਆਧਾਰ, ਤੁਸੀਂ ਆਪਣਾ ਅਕਾਊਂਟ ਬਣਾਇਆ ਹੈ, ਤਾਂ ਤੁਸੀਂ ਉਹ Login ਵੀ ਕਰ ਸਕਦੇ, ਅਗਰ ਨਹੀਂ ਬਣਾਇਆ ਉਹ ਵੀ ਇੱਥੋਂ ਕ੍ਰੀਏਟ ਕਰ ਸਕਦੇ। ਸੋ ਸਾਡਾ ਆਲਰੇਡੀ ਅਕਾਊਂਟ Digilocker ਦਾ ਬਣਿਆ ਹੈ। ਅਗਰ ਤੁਸੀਂ ਬਣਾਉਣਾ ਚਾਹੁੰਦੇ ਹੋ, ਉਹ ਵੀ ਬਹੁਤ ਆਸਾਨ ਹੈ, ਤੁਸੀਂ ਮੈਸੇਜ ਕਰਕੇ ਦੱਸ ਸਕਦੇ। ਅਗਰ ਤੁਹਾਨੂੰ ਉਹਦੇ ਤੇ ਵੀ ਅਲੱਗ ਵੀਡੀਓ ਚਾਹੀਦੀ, ਉਹ ਦੱਸ ਸਕਦੇ। ਸੋ ਆਪਾਂ ਹੁਣ ਆਪਣਾ ਉਰੇ ਜਿਹੜਾ ਸਿਕਿਉਰਿਟੀ ਪਿੰਨ ਲਗਾਇਆ ਵਾ, ਸਭ ਤੋਂ ਪਹਿਲਾਂ ਮੋਬਾਈਲ ਨੰਬਰ ਜਿਹੜਾ ਤੁਸੀਂ ਜਦੋਂ Login ਕਰਨਾ, ਫਿਰ ਸਿਕਿਉਰਿਟੀ ਪਿੰਨ, ਉਸ ਤੋਂ ਬਾਅਦ O T P ਆਏਗਾ ਤੁਹਾਡਾ ਮੋਬਾਈਲ ਨੰਬਰ ਤੇ। ਸੋ ਆਪਣਾ ਹੁਣ ਅਸੀਂ ਉਰੇ O T P fill ਕਰਾਵਾਂਗੇ, ਦਸ ਮਿੰਟ ਵਾਸਤੇ ਵੈਲਿਡ ਹੁੰਦਾ O T P। ਜਿਵੇਂ ਅਸੀਂ ਫਿਲ ਕਰਨਾ, ਸਾਡਾ ਜਿਹੜਾ ਸਾਰਾ ਡਾਕੂਮੈਂਟ ਹੈ ਉਹ ਜਿੰਨੇ ਡਾਊਨਲੋਡ ਹੈ, ਉਹ ਸਾਨੂੰ ਦੇਖਣ ਨੂੰ ਮਿਲ ਜਾਣੇ। ਸੋ ਆਧਾਰ ਕਾਰਡ ਜਿਹੜਾ ਅਸੀਂ ਆਲਰੇਡੀ ਚੱਕਿਆ ਵਾ, ਡਾਊਨਲੋਡ ਕਰਕੇ ਰੱਖਿਆ ਵਾ, ਉਹ ਸਾਨੂੰ ਉਰੇ ਦੇਖਣ ਨੂੰ ਮਿਲ ਜਾਂਦਾ। ਅਤੇ ਤੁਸੀਂ ਉਰੇ ਕੋਈ ਵੀ ਚੀਜ਼ ਹੈ ਜਿਹੜੀ ਤੁਹਾਡੀ ਬਣ ਕੇ ਤਿਆਰ ਹੈ ਸਰਕਾਰ ਵੱਲੋਂ, ਉਹ ਤੁਸੀਂ ਉਰੇ ਤੋਂ ਡਾਊਨਲੋਡ ਕਰ ਸਕਦੇ, ਜਿਵੇਂ ਕਿ ਆਧਾਰ ਕਾਰਡ। ਸੋ ਤੁਸੀਂ ਆਧਾਰ ਕਾਰਡ ਦੇਖ ਸਕਦੇ ਕਿ ਜਿਹੜਾ ਸਾਡਾ ਆਧਾਰ ਕਾਰਡ ਹੈ ਓਪਨ ਹੋ ਚੁੱਕਿਆ ਵਾ। ਤਾਂ ਉਸ ਤੋਂ ਬਾਅਦ ਸਾਡਾ ਪੈਨ ਕਾਰਡ ਹੈ, ਉਹ ਵੀ ਓਪਨ ਹੋ ਗਿਆ। ਸੋ ਇਸ ਤਰੀਕੇ ਦੇ ਨਾਲ ਤੁਸੀਂ ਡਿਫਰੈਂਟ ਡਿਫਰੈਂਟ ਡਾਕੂਮੈਂਟ ਹੈ ਉਰੇ ਡਾਊਨਲੋਡ ਕਰਕੇ ਰੱਖ ਸਕਦੇ। ਜਿਵੇਂ ਕਿ ਹੁਣ ਮੈਂ ਤੁਹਾਨੂੰ ਕੁਝ ਡਾਕੂਮੈਂਟ ਡਾਊਨਲੋਡ ਕਰਕੇ ਵੀ ਦੱਸੂੰਗਾ। ਜਿਵੇਂ ਕਿ ਆਪਾਂ ਹੁਣ ਉਰੇ ਡਰਾਈਵਿੰਗ ਲਾਇਸੈਂਸ ਡਾਊਨਲੋਡ ਕਰਕੇ ਦੱਸਾਂਗੇ। ਸੋ ਆਹ ਸਾਡਾ ਕੁਝ ਰਿਹਾ ਡਿਟੇਲ, ਨਾਮ ਆ ਗਿਆ ਮੇਰੇ, ਡੇਟ ਆਫ ਬਰਥ ਆ ਗਿਆ। ਹੁਣ ਨੀਚੇ ਮੰਗ ਰਿਹਾ ਡਰਾਈਵਿੰਗ ਲਾਇਸੈਂਸ, ਇਹ ਤੁਹਾਨੂੰ ਨੰਬਰ ਭਰਨਾ ਹੀ ਪੈਣਾ, ਇਹ ਮੈਂਡੇਟ ਹੈ। ਹੁਣ ਅਸੀਂ ਇਹਨੂੰ ਫਿਲ ਕਰ ਲਵਾਂਗੇ, ਤਾਂ ਉਸ ਤੋਂ ਬਾਅਦ ਗੈਟ ਡਾਕੂਮੈਂਟ ਤੇ ਕਲਿੱਕ ਕਰ ਦਿਓ। ਤਾਂ ਅਗਰ ਤੁਹਾਡਾ ਬਣ ਕੇ ਤਿਆਰ ਹੈ, ਤੁਸੀਂ ਸਾਰਾ ਕੁਝ ਸਹੀ ਫਿਲ ਕੀਤਾ ਵਾ, ਤਾਂ ਇਹ ਤੇ ਚੱਕ ਲਏਗਾ ਆਟੋਮੈਟਿਕਲੀ। ਸੋ ਫੈਚਿੰਗ ਆ ਰਿਹਾ ਸਾਡੇ ਕੋਲ।
ਸੋ ਕੁਝ ਮਿੰਟਾਂ ਦੇ ਵਿੱਚ ਵਿੱਚ ਜਿਹੜਾ ਤੁਹਾਡਾ ਡਾਕੂਮੈਂਟ ਹੈ, ਅਗਰ ਬਣਿਆ ਹੈ, ਤਾਂ ਤੁਹਾਡੇ ਕੋਲ ਡਾਊਨਲੋਡ ਹੋ ਕੇ ਆ ਜਾਣਾ। ਸੋ ਆਹ ਤੁਸੀਂ ਦੇਖ ਲਓ ਵੀ ਸਾਡਾ ਜਿਹੜਾ ਡਾਕੂਮੈਂਟ ਹੈ, ਡਰਾਈਵਿੰਗ ਲਾਇਸੈਂਸ, ਪ੍ਰੋਪਰ ਤਰੀਕੇ ਦੇ ਨਾਲ ਸਾਨੂੰ ਸ਼ੋਅ ਹੋ ਰਿਹਾ ਹੈ। ਤੇ ਅਗਰ ਤੁਸੀਂ ਕਿਤੇ ਮੰਨ ਲਓ ਕਿ ਨਾਕੇ ਤੇ ਪੁਲਿਸ ਨੂੰ ਦੱਸਦੇ ਹੋ, ਤਾਂ ਇਹ ਵੈਲਿਡ ਹੋਏਗਾ ਦੱਸਣ ਦੇ ਲਈ ਕਿ ਵਾਕਈ ਤੁਹਾਡਾ ਲਾਇਸੈਂਸ ਹੈ ਜਿਹੜਾ ਬਣ ਕੇ ਤਿਆਰ ਹੋ ਚੁੱਕਿਆ ਵਾ। ਇਸੇ ਪ੍ਰਕਾਰ ਦੇ ਨਾਲ ਹੋਰ ਵੀ ਬਹੁਤ ਸਾਰੇ ਡਾਕੂਮੈਂਟ ਹੁੰਦੇ, ਜਿੱਦਾਂ ਕਿ ਤੁਹਾਡਾ ਟੈਂਥ ਦਾ ਸਰਟੀਫਿਕੇਟ, ਪਲੱਸ ਟੂ ਦਾ ਜਾਂ ਫਿਰ ਡਿਗਰੀ ਅਗਰ ਤੁਹਾਡੀ ਔਨਲਾਈਨ ਚੜ੍ਹੀ ਵੀ ਹੈ, ਤਾਂ ਉਹ ਤੁਸੀਂ ਇੱਥੋਂ ਡਾਊਨਲੋਡ ਕਰਕੇ ਆਪਣੇ ਕੋਲ ਰੱਖ ਸਕਦੇ ਤੇ ਸਾਰਾ ਹੀ ਕੰਮ ਆਸਾਨ ਹੈ ਇਹਦੇ ਵਿੱਚ ਡਾਊਨਲੋਡ ਕਰਨਾ। ਸੋ ਆਪਾਂ ਹੁਣ ਮਾਰਕਸ ਸ਼ੀਟ ਡਾਊਨਲੋਡ ਕਰਾਂਗੇ ਪਲੱਸ ਟੂ ਦੀ। ਸੋ ਉਰੇ ਤੁਸੀਂ ਸਰਚ ਕਰ ਲਓ ਕਿਹੜੀ ਸਟੇਟ ਦਾ ਤੁਹਾਡਾ ਬੋਰਡ ਹੈ। ਆਪਾਂ ਪੰਜਾਬ ਸਿਰਫ ਸਰਚ ਕਰਾਂਗੇ ਤੇ ਆ ਗਿਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ। ਹੁਣ ਨਾਮ, ਰੋਲ ਨੰਬਰ ਤੇ ਈਅਰ ਜਦੋਂ ਤੁਸੀਂ ਪਾਸ ਕੀਤਾ ਵਾ। ਸੋ ਆਪਾਂ ਆਪਣਾ ਰੋਲ ਨੰਬਰ ਫਿਲ ਕਰ ਲੈਣਾ ਇਹ ਪਲੱਸ ਟੂ ਦਾ। ਆਪਾਂ ਪਲੱਸ ਟੂ ਦੀ ਮਾਰਕ ਸ਼ੀਟ ਡਾਊਨਲੋਡ ਕਰ ਰਹੇ ਜਦੋਂ ਅਸੀਂ ਪਾਸ ਕੀਤੀ ਆਪਣੀ। ਉਸ ਤੋਂ ਬਾਅਦ ਗੈਟ ਡਾਕੂਮੈਂਟ ਤੇ ਕਲਿੱਕ ਕਰ ਲਵਾਂਗੇ। ਸੋ ਆ ਜਿਹੜਾ ਸਾਡਾ ਪਲੱਸ ਟੂ ਦਾ ਸਰਟੀਫਿਕੇਟ ਮਾਰਕ ਸ਼ੀਟ ਹੈ, ਉਹ ਇਹਨੇ ਫੈਚਿੰਗ ਕਰਨੀ ਸਟਾਰਟ ਕਰ ਦਿੱਤੀ ਵੀ ਤੇ ਕੁਝ ਮਿੰਟਾਂ ਦੇ ਵਿੱਚ ਇਹ ਵੀ ਸਾਡੇ ਕੋਲ ਜਿਹੜਾ ਇਹਦਾ ਰਿਕਾਰਡ ਹੈ ਉਹ ਆ ਜਾਣਾ। ਅਗਰ ਮੰਨ ਲਓ ਕਿ ਸਾਡਾ ਚੜ੍ਹਿਆ ਹੋਇਆ ਤਾਂ ਸਾਡੇ ਕੋਲ ਡਾਊਨਲੋਡ ਹੋ ਕੇ ਉਰੇ ਆ ਜਾਣਾ। ਸੋ ਜਿਹੜੀ ਪ੍ਰੋਸੈਸਿੰਗ ਆ ਉਹ ਚੱਲ ਰਹੀ ਤੇ ਇਹ ਦੇਖ ਲਓ ਤੁਸੀਂ, ਸਾਡੀ ਜਿਹੜੀ ਪਲੱਸ ਟੂ ਦੀ ਮਾਰਕ ਸ਼ੀਟ ਹੈ ਉਹ ਵੀ ਸਾਡੇ ਕੋਲ ਡਾਊਨਲੋਡ ਹੋ ਕੇ ਆ ਗਈ। ਤਾਂ ਇਹਦਾ ਇੰਨਾ ਜ਼ਿਆਦਾ ਫਾਇਦਾ ਹੈ ਕਿ ਤੁਹਾਨੂੰ ਡਾਕੂਮੈਂਟ ਫਿਜ਼ੀਕਲ ਫਾਰਮ ਦੇ ਵਿੱਚ ਕੈਰੀ ਕਰਨੇ ਦੀ ਜ਼ਰੂਰਤ ਨਹੀਂ ਹੈ। ਅਗਰ ਤੁਸੀਂ ਮੰਨ ਲਓ ਕਿ ਡਾਕੂਮੈਂਟ ਭੁੱਲ ਵੀ ਜਾਂਦੇ, ਤਾਂ ਤੁਸੀਂ ਇੱਥੋਂ ਨਿਕਲਵਾ ਸਕਦੇ ਆਰਾਮ ਦੇ ਨਾਲ। ਸੋ ਸਾਰੀ ਚੀਜ਼ਾਂ ਸਾਨੂੰ ਇਹਦੇ ਵਿੱਚ ਦੇਖਣ ਨੂੰ ਮਿਲਦੀਆਂ ਤੇ ਇਹਦੇ ਹੋਰ ਵੀ ਬਹੁਤ ਸਾਰੇ ਫੀਚਰ ਹੈ ਜਿਹੜੇ ਮੈਂ ਹੁਣ ਤੁਹਾਨੂੰ ਦੱਸਦਾ ਏ। ਇੱਥੋਂ ਹੋਰ ਵੀ ਬਹੁਤ ਸਾਰੇ ਜਿਹੜੇ ਡਾਕੂਮੈਂਟ ਉਹ ਡਾਊਨਲੋਡ ਕਰ ਸਕਦੇ, ਜਿੱਦਾਂ ਕਿ ਸਾਰੇ ਆ ਰਹੇ ਉਰੇ। ਤੇ ਇਹਦੇ ਵਿੱਚ ਤੁਸੀਂ ਰਾਸ਼ਨ ਕਾਰਡ ਆਵਾ ਸਾਰੇ ਜਿੰਨੇ ਵੀ ਮੈਕਸਿਮਮ ਹੁੰਦੇ। ਤੇ ਉਸ ਤੋਂ ਬਾਅਦ ਕੁਝ ਕੁ ਤੁਹਾਨੂੰ ਹੋਰ ਵੀ ਸੁਵਿਧਾਵਾਂ ਦੇਖਣ ਨੂੰ ਮਿਲਦੀ, ਜਿੱਦਾਂ Digilocker ਯੂਟਿਲਿਟੀ ਆ ਰਿਹਾ ਉਰੇ। ਉਰੇ ਆ ਰਿਹਾ ਡਰਾਈਵ। ਡਰਾਈਵ ਤੇ ਅਗਰ ਅਸੀਂ ਓਪਨ ਕਰਾਂਗੇ ਤਾਂ ਇੱਕ ਜੀ ਬੀ ਸਾਨੂੰ ਡਾਟਾ ਰੱਖਣ ਦੇ ਵਾਸਤੇ ਥਾਂ ਮਿਲਦੀ। ਤੇ ਆਹ ਤੁਸੀਂ ਦੇਖ ਸਕਦੇ ਡਾਕੂਮੈਂਟ। ਅਗਰ ਤੁਸੀਂ ਆਪਣੇ ਡਾਕੂਮੈਂਟ ਫੋਟੋ ਕਲਿੱਕ ਕਰਕੇ ਰੱਖੇ ਹੋਏ ਜਿਹੜੇ ਆਨਲਾਈਨ ਨਹੀਂ ਚੜ੍ਹੇ ਹੋਏ, ਉਹ ਵੀ ਤੁਸੀਂ ਉਰੇ ਐਡ ਕਰ ਸਕਦੇ। ਉਸ ਤੋਂ ਇਲਾਵਾ ਅਲੱਗ-ਅਲੱਗ ਸੈਕਸ਼ਨ ਦੇ ਵਿੱਚ ਵੰਡਣਾ ਚਾਹੁੰਦੇ, ਐਜੂਕੇਸ਼ਨ ਹੋ ਗਿਆ, ਹੈਲਥ ਹੋ ਗਿਆ, ਉਹ ਸਾਰੀਆਂ ਚੀਜ਼ਾਂ ਸਾਨੂੰ ਉਰੇ ਤੇ ਦੇਖਣ ਨੂੰ ਮਿਲ ਜਾਂਦੀਆਂ। ਤਾਂ ਇਹਦਾ ਇੰਨਾ ਜ਼ਿਆਦਾ ਫਾਇਦਾ, ਅਗਰ ਮੰਨ ਲਓ ਕਿ ਤੁਸੀਂ ਆਪਣੀ ਗੈਲਰੀ ਦੇ ਵਿੱਚ ਉਹ ਡਾਕੂਮੈਂਟ ਰੱਖੋਗੇ ਤਾਂ ਤੁਹਾਨੂੰ ਫਾਈਂਡ ਕਰਨੇ ਦੇ ਵਿੱਚ ਬਹੁਤ ਸਮਾਂ ਲੱਗ ਸਕਦਾ। ਸੋ ਇਹ ਤੁਹਾਡੇ ਸਮੇਂ ਨੂੰ ਵੀ ਬਚਾਉਂਦਾ ਤੇ ਇੱਕ ਵਧੀਆ ਸਿਕਿਉਰ ਜਗ੍ਹਾ ਤੁਹਾਡਾ ਸਾਰਾ ਕੁਝ ਡਾਕੂਮੈਂਟ ਪਏ ਰਹਿੰਦੇ। ਤੇ ਇਹਦੇ ਵਿੱਚ ਤੁਸੀਂ ਆਪਣਾ ਨੋਮੀਨੀ ਵੀ ਐਡ ਕਰ ਸਕਦੇ, ਯਾਨੀ ਕਿ ਜਿਹਨੂੰ ਅਕਾਊਂਟ ਓਪਨ ਕਰ ਸਕੇ। ਸੋ ਸਾਰੀ ਚੀਜ਼ਾਂ ਜਿੰਨੀਆਂ ਫੈਸਿਲਿਟੀਜ਼ ਤੁਹਾਨੂੰ ਉਰੇ ਦੇਖਣ ਨੂੰ ਮਿਲ ਜਾਂਦੀਆਂ। ਸੋ ਮੇਕ ਸ਼ੋਰ ਵੀ ਤੁਹਾਨੂੰ ਇਹ ਅਕਾਊਂਟ ਆਪਣਾ ਬਣਾ ਕੇ ਰੱਖਣਾ ਚਾਹੀਦਾ, ਤਾਂ ਕਿ ਇਨ ਫਿਊਚਰ ਤੁਹਾਨੂੰ ਕੋਈ ਪ੍ਰੋਬਲਮ ਆਵੇ ਤਾਂ ਤੁਸੀਂ ਇਹਦਾ ਯੂਜ਼ ਕਰ ਸਕੋ। ਜਿਵੇਂ ਕਿ ਤੁਹਾਨੂੰ ਦੱਸਿਆ, ਉਰੇ ਰਾਸ਼ਨ ਕਾਰਡ ਵੀ ਤੁਸੀਂ ਉਹ ਆਪਣਾ ਕਰ ਸਕਦੇ, registration of vehicle, income certificate ਵੀ ਇੱਥੋਂ ਡਾਊਨਲੋਡ ਕਰ ਸਕਦੇ। ਜਿੰਨੇ ਵੀ ਸਾਡੇ ਬਣ ਕੇ ਤਿਆਰ ਹੁੰਦੇ ਡਾਕੂਮੈਂਟ ਸਰਕਾਰ ਦੁਆਰਾ, ਉਹ ਤੁਸੀਂ ਇੱਥੋਂ ਆਰਾਮ ਦੇ ਨਾਲ ਡਾਊਨਲੋਡ ਕਰਕੇ ਰੱਖ ਸਕਦੇ। ਸੋ ਇਹ ਸਾਰੀ ਚੀਜ਼ਾਂ ਤੁਹਾਨੂੰ ਇਹਦੇ ਵਿੱਚ ਦੇਖਣ ਨੂੰ ਮਿਲ ਜਾਣੀਆਂ। ਸੋ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਮੇ ਬੀ ਤੁਹਾਡੇ ਲਈ ਇਹ ਵੀਡੀਓ ਬਹੁਤ ਹੈਲਪਫੁਲ ਰਹੇਗੀ। ਆਪਾਂ ਇਦਾਂ ਦੀ ਹੋਰ ਵੀਡੀਓਜ਼ ਤੁਹਾਡੇ ਲਈ ਤਿਆਰ ਕਰਦੇ ਰਵਾਂਗੇ। ਸੋ ਇਸ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਗਰ ਪਹਿਲੀ ਵਾਰ ਆਏ, ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਧੰਨਵਾਦ।